ਪਾਵਨ ਚਰਨਾਂ ਵਿੱਚ। ਅੱਜ ਦਾ ਦਿਨ ਇਤਿਹਾਸ ਅੰਦਰ ਛੋਟੇ ਘੱਲੂਘਾਰੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਪਹਿਲਾਂ ਇਸ ਗੱਲ ਨੂੰ ਸਮਝੀਏ, ਘੱਲੂਘਾਰਾ ਕਿਹਾ ਕਿਹਨੂੰ ਜਾਂਦਾ ਹੈ। ਜਿੱਥੇ ਭਾਈ ਸਾਹਿਬ ਜੀ ਗੁਰਸ਼ਬਦ ਦੀ ਕਥਾ ਇਤਿਹਾਸ ਦੀ ਵੀ ਸਾਂਝ ਪਾ ਕੇ ਗਏ ਨੇ। ਹਰ ਬੁਲਾਰੇ ਦਾ ਆਪਣਾ ਬੋਲਣ ਦਾ ਅਲੱਗ ਢੰਗ ਹੁੰਦਾ ਹੈ, ਇਤਿਹਾਸ ਉਹੀ ਹੈ। ਪਰ ਇਸੇ ਨੁਕਤੇ ਦੇ ਨਾਲ ਕੁਝ ਨੁਕਤੇ ਮੈਂ ਸਾਂਝੇ ਕਰਾਂਗਾ। ਇਹਦਾ ਵਜੂਦ ਕੀ ਹੈ, ਸ਼ੁਰੂ ਕਿੱਥੋਂ ਹੁੰਦਾ ਹੈ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਦੋ ਘੱਲੂਘਾਰੇ, ਪਰ ਇਤਿਹਾਸ ਵਿੱਚ ਤਿੰਨ ਘੱਲੂਘਾਰਿਆਂ ਦਾ ਜ਼ਿਕਰ ਹੈ। ਇੱਕ ਘੱਲੂਘਾਰਾ ਸਤਾਰਾਂ ਸੌ ਛਿਆਲੀ ਵਿੱਚ ਵਾਪਰਦਾ ਹੈ, ਜਿਹਨੂੰ ਛੋਟਾ ਘੱਲੂਘਾਰਾ ਕਹਿੰਦੇ ਆ। ਇੱਕ ਇਸ ਤੋਂ ਬਾਅਦ ਵੱਡਾ ਘੱਲੂਘਾਰਾ ਵਾਪਰਦਾ, ਉਹ ਸਤਾਰਾਂ ਸੌ ਬਾਹਠ ਵਿੱਚ ਵਾਪਰਦਾ ਹੈ। ਇੱਕ ਘੱਲੂਘਾਰਾ ਹੋਰ ਸਿੱਖ ਕੌਮ ਤੇ ਵਾਪਰਿਆ, ਉਹ ਸੀ ਜੂਨ ਉੱਨੀ ਸੌ ਚੁਰਾਸੀ ਦਾ, ਉਹ ਵੀ ਘੱਲੂਘਾਰਾ ਹੈ। ਪਰ ਇਹ ਛੋਟੇ ਘੱਲੂਘਾਰੇ ਦਾ ਵਜੂਦ ਕਿੱਥੋਂ ਸ਼ੁਰੂ ਹੋਇਆ? ਘੱਲੂਘਾਰਾ ਕਹਿੰਦੇ ਕਿਹਨੂੰ ਨੇ? ਬਰਬਾਦੀ ਨੂੰ। ਕਿਸੇ ਨੇ ਤਹੱਈਆ ਕਰ ਲਿਆ ਕਿ ਕੌਮ ਨੂੰ ਬਰਬਾਦ ਕਰ ਦੇਣਾ, ਸਮੇਂ ਦੀਆਂ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਤਹੱਈਆ ਕਰਿਆ ਹੈ ਕਿ ਸਿੱਖ ਕੌਮ ਨੂੰ ਖਤਮ ਕਰ ਦੇਣਾ, ਹੁਣ ਪੂਰਨ ਤੌਰ ਤੇ ਬਰਬਾਦ ਕਰ ਦੇਣਾ। ਉਸ ਘੱਲੂਘਾਰੇ ਵਿੱਚ ਕੀ ਹੁੰਦਾ ਹੈ? ਉਹਦੇ ਵਿੱਚ ਜਿਨ੍ਹਾਂ ਨੂੰ ਮਿੱਥਿਆ ਹੈ ਕਿ ਇਹਨਾਂ ਨੂੰ ਖਤਮ ਕਰਨਾ ਹੈ, ਉਹਨਾਂ ਦੇ ਉੱਤੇ ਤਾਂ ਜ਼ੁਲਮ ਢਾਇਆ ਹੀ ਜਾਂਦਾ ਹੈ, ਪਰ ਉਹਨਾਂ ਦੇ ਨਾਲ ਆਮ ਲੋਕ ਮਜ਼ਲੂਮ ਵੀ ਨਹੀਂ ਛੱਡੇ ਜਾਂਦੇ, ਉਹਨਾਂ ਨੂੰ ਵੀ ਪੀੜ ਦਿੱਤਾ ਜਾਂਦਾ ਹੈ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਹੁੰਦਾ। ਉਹਨੂੰ ਕਹਿੰਦੇ ਨੇ ਘੱਲੂਘਾਰਾ। ਔਰ ਛੋਟਾ ਘੱਲੂਘਾਰਾ ਇਹ ਵਾਪਰਿਆ ਕਿਉਂ, ਕਿੱਥੇ ਵਾਪਰਿਆ? ਕਾਹਨੂਵਾਲ ਦੀ ਛੰਭ ਵਿੱਚ, ਨੇੜੇ ਗੁਰਦਾਸਪੁਰ। ਪਰ ਇਹਦਾ ਵਜੂਦ ਕਿੱਥੋਂ ਸ਼ੁਰੂ ਹੋਇਆ? ਇਹਦਾ ਵਜੂਦ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਇੱਕ ਸਿੱਖ ਆਉਂਦਾ ਜਿਹਦਾ ਨਾਂ ਹੈ ਭਾਈ ਪ੍ਰਿਥੀ। ਇਹ ਇਤਿਹਾਸ ਦੇ ਨੁਕਤੇ ਬਹੁਤ ਘੱਟ ਸੁਣੇ ਹੋਣਗੇ, ਇਕਾਗਰਤਾ ਦੇ ਨਾਲ ਸਮਝੀਏ। ਇੱਕ ਸਿੱਖ ਆਉਂਦਾ ਭਾਈ ਪ੍ਰਿਥੀ, ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆਉਂਦਾ। ਗੁਰੂ ਪਾਤਸ਼ਾਹ ਸੱਚ ਦਾ ਉਪਦੇਸ਼ ਬਖਸ਼ਦੇ ਨੇ। ਮਹਾਰਾਜ ਨੇ ਜਦੋਂ ਉਹਦੀ ਸੁਰਤ ਬਿਰਤ ਨੂੰ ਤੱਕਿਆ, ਪਾਤਸ਼ਾਹ ਨੇ ਆਖਿਆ ਸਿੱਖੀ ਦੇ ਪ੍ਰਚਾਰ ਹਿੱਤ ਜੀਵਨ ਲਾਓ। ਮਹਾਰਾਜ ਨੇ ਭੇਜਿਆ ਇੱਕ ਸਿੱਖ ਦੇ ਕੋਲ, ਭਾਈ ਫੇਰੂਮਲ ਕੋਲ, ਇਤਿਹਾਸ ਕਹਿੰਦਾ। ਔਰ ਉਹ ਸਿੱਖ ਨੇ ਅੱਗੇ ਭੇਜ ਦਿੱਤਾ, ਉਸਨੇ ਆਖਿਆ ਇੱਥੇ ਸਿੱਖੀ ਦਾ ਪ੍ਰਚਾਰ ਹੋਇਆ ਹੋ ਰਿਹਾ ਹੈ ਤੇ ਤੁਸੀਂ ਜਾਓ। ਪਿੰਡ ਪੈਂਦਾ ਮਾਣਕ, ਇਹ ਪਿੰਡ ਕਿੱਥੇ ਪੈਂਦਾ? ਅੱਜ ਕੱਲ ਪਾਕਿਸਤਾਨ ਵਿੱਚ। ਇਹ ਗੁਰਸਿੱਖ ਨੂੰ ਉੱਥੇ ਭੇਜ ਦਿੱਤਾ। ਪੰਜਾਬ ਦੀ ਧਰਤੀ ਸੀ, ਵੱਡੇ ਪੰਜਾਬ ਦੀਆਂ ਗੱਲਾਂ ਨੇ। ਔਰ ਇਹ ਗੁਰਸਿੱਖ ਜਾ ਕੇ ਉੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਾ ਹੈ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ। ਤੇ ਇਤਿਹਾਸ ਕਹਿੰਦਾ ਬੜਾ ਸਮਾਂ ਬੀਤਿਆ।
ਔਰ ਬੜੇ ਸ਼ਰਧਾਲੂ ਸ਼ਰਧਾ ਤੇ ਭਾਵਨਾ ਦੇ ਨਾਲ ਇਹਦੇ ਕੋਲ ਗੁਰੂ ਦੀਆਂ ਬਾਤਾਂ ਸੁਣਦੇ ਨੇ, ਗੁਰੂ ਦੇ ਇਤਿਹਾਸ ਦੇ ਨਾਲ ਜੋੜਦਾ। ਇਸ ਤਰ੍ਹਾਂ ਪ੍ਰਚਾਰਕ ਥਾਪੇ ਹੋਏ ਸਨ ਮਹਾਰਾਜ ਨੇ। ਉਹ ਪ੍ਰਚਾਰਕ ਜਿਨ੍ਹਾਂ ਨੂੰ ਮਹਾਰਾਜ ਨੇ ਆਪ ਪਰਖ ਕੇ ਭੇਜਿਆ ਸੀ ਕਿ ਇਹ ਪ੍ਰਚਾਰਕ ਨੇ। ਅੱਜ ਪ੍ਰਚਾਰਕ ਹਰੇਕ ਹੀ ਬਣੀ ਫਿਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਗੁਰੂ ਪਾਤਸ਼ਾਹ ਨੇ ਜਿਨ੍ਹਾਂ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖਿਆ ਕਿ ਬਿਲਕੁਲ ਇਹ ਗੁਰਬਾਣੀ ਦੇ ਨਾਲ ਜੋੜ ਕੇ ਗੁਰਮਤਿ ਦੀ ਕਸਵੱਟੀ ਦੀ ਗੱਲ ਕਰਦੇ ਨੇ, ਉਹ ਮਹਾਰਾਜ ਨੇ ਭੇਜੇ। ਪਿੰਡ ਮਾਨਕ ਹੈ, ਇਹ ਇਤਿਹਾਸ ਦੇ ਨਾਲ ਜੁੜਦਾ। ਇਹਦੇ ਕੋਲ ਦੋ ਉਹ ਸੱਜਣ ਆਏ ਜਿਹੜੇ ਘੁੰਗਣੀਆਂ ਵੇਚਦੇ ਸਨ। ਹੁਣ ਤੁਸੀਂ ਦੇਖੋਗੇ ਇਹੀ ਘੁੰਗਣੀਆਂ ਵੇਚਣ ਵਾਲਿਆਂ ਨੇ ਘੱਲੂਘਾਰਾ ਵਰਤਾਇਆ। ਪਹਿਲਾਂ ਘੁੰਗਣੀਆਂ ਵੇਚਦੇ ਨੇ। ਇਹ ਦੋ ਸੱਜਣ ਆਏ ਭਾਈ ਪ੍ਰਿਥੀ ਦੇ ਕੋਲ, ਆ ਕੇ ਘੁੰਗਣੀਆਂ ਦੀ ਟੋਕਰੀ ਰੱਖੀ, ਦੋਵੇਂ ਭਰਾ ਨੇ ਸਕੇ। ਭਾਈ ਪ੍ਰਿਥੀ ਨੇ ਆਖਿਆ, ਬਈ ਸੱਜਣੋ, ਮੇਰੇ ਕੋਲ ਪੈਸੇ ਕੋਈ ਨਹੀਂ ਹੈ ਤੁਹਾਨੂੰ ਦੇਣ ਵਾਸਤੇ, ਜੇ ਘੁੰਗਣੀਆਂ ਦੇਣੀਆਂ ਨੇ। ਇਹਨਾਂ ਨੇ ਆਖਿਆ, ਕੋਈ ਗੱਲ ਨਹੀਂ, ਤੁਸੀਂ ਗੁਰੂ ਪਿਆਰਿਓ ਘੁੰਗਣੀਆਂ ਛਕੋ, ਪੈਸਿਆਂ ਦੀ ਕੋਈ ਗੱਲ ਨਹੀਂ। ਭਾਈ ਪ੍ਰਿਥੀ ਜੀ ਨੇ ਘੁੰਗਣੀਆਂ ਲਈਆਂ, ਉਪਰੰਤ ਆਖਿਆ, ਜਿਹੜੀਆਂ ਆ ਪਈਆਂ ਨੇ ਬਾਕੀ ਟੋਕਰੀ ਵਿੱਚ ਆ ਬੈਠੀਆਂ ਸੰਗਤਾਂ ਨੂੰ ਵਰਤਾ ਦਿਓ। ਫਿਰ ਉਹਨਾਂ ਨੇ ਬੈਠੀਆਂ ਸੰਗਤਾਂ ਨੂੰ ਵਰਤਾ ਦਿੱਤੀ, ਪਰਵਾਹ ਨਾ ਕਰੀ। ਜਦੋਂ ਸੰਗਤਾਂ ਵਿੱਚ ਵਰਤਾਈ, ਟੋਕਰੀ ਖਾਲੀ ਹੋ ਜਾਂਦੀ ਹੈ। ਇਹ ਦੋਵੇਂ ਸੱਜਣ ਜਿਹੜੇ ਘੁੰਗਣੀਆਂ ਵੇਚਦੇ ਨੇ, ਹੁਣ ਟੋਕਰੀ ਖਾਲੀ ਹੈ ਤੇ ਭਾਈ ਪ੍ਰਿਥੀ ਜੀ ਨੇ ਆਖਿਆ, ਭਾਈ ਪ੍ਰਿਥੀ ਨੇ ਆਖਿਆ, ਤੁਹਾਡੇ ਤੇ ਗੁਰੂ ਪਾਤਸ਼ਾਹ ਰਹਿਮਤ ਕਰੇਗਾ, ਅੱਜ ਜੇ ਘੁੰਗਣੀਆਂ ਵਰਤਾਈਆਂ ਨੇ ਤੇ ਇਹਨਾਂ ਦੇ ਵੱਟੇ ਰਾਜ ਭਾਗ ਮਿਲਣਗੇ, ਰਾਜ ਭਾਗ ਦੇ ਮਾਲਕ ਹੋਵੋਗੇ। ਅਸਲ ਵਿੱਚ ਗੁਰੂ ਦੇ ਗੁਰੂ ਦੇ ਸਿੱਖਾਂ ਦੇ ਬਚਨ ਕਦੇ ਅਜ਼ਾਈ ਨਹੀਂ ਜਾਂਦੇ, ਜੁੜਿਆ ਹੋਇਆਂ ਦੀ ਗੱਲ ਹੈ, ਟੁੱਟਿਆ ਹੋਇਆਂ ਦੀ ਨਹੀਂ। ਇਤਿਹਾਸ ਕਹਿੰਦਾ ਔਰ ਭਾਈ ਪ੍ਰਿਥੀ ਨੇ ਬਚਨ ਕੀਤੇ, ਬਚਨ ਕੀਤੇ ਕਿ ਤੁਹਾਨੂੰ ਕਦੇ ਸਮਾਂ ਆਏਗਾ ਰਾਜ ਭਾਗ ਮਿਲਣਗੇ। ਇਹ ਸੀ ਕੌਣ ਦੋਵੇਂ ਭਰਾ? ਇੱਕ ਸੀ ਜਸਪਤ ਰਾਏ, ਇੱਕ ਸੀ ਲਖਪਤ ਰਾਏ, ਜਿਹੜੇ ਹਮਲਾਵਰ ਹੋਏ। ਇਹ ਵਜੂਦ ਹੈ। ਜਸਪਤ ਰਾਏ ਤੇ ਲਖਪਤ ਰਾਏ। ਸਮਾਂ ਆਇਆ, ਲਾਹੌਰ ਦਾ ਗਵਰਨਰ ਬਣਿਆ ਅਬਦੁਲ ਸਮੰਦ ਖਾਨ। ਉਹਦੇ ਦਰਬਾਰ ਵਿੱਚ ਜਾਂਦੇ ਨੇ, ਨੌਕਰ ਰੱਖ ਲਏ ਜਾਂਦੇ ਨੇ, ਨੌਕਰਾਂ ਤੋਂ ਭਰਤੀ ਹੁੰਦੇ ਨੇ, ਹੌਲੀ ਹੌਲੀ ਅੱਗੇ ਵੱਧਦੇ ਚਲੇ ਜਾਂਦੇ ਨੇ। ਅਬਦੁਲ ਸਮੁੰਦ ਖਾਨ ਦਾ ਪੁੱਤਰ ਜ਼ਕਰੀਆ ਖਾਨ ਫਿਰ ਲਾਹੌਰ ਦਾ ਸੂਬੇਦਾਰ ਬਣਦਾ ਹੈ, ਉਪਰੰਤ ਗਵਰਨਰ ਬਣ ਜਾਂਦਾ ਹੈ। ਜ਼ਕਰੀਆ ਖਾਨ ਦੇ ਦਰਬਾਰ ਵਿੱਚ ਇਹਨਾਂ ਨੂੰ ਵੱਡੇ ਅਹੁਦੇ ਮਿਲ ਜਾਂਦੇ ਨੇ ਦੋਵਾਂ ਨੂੰ, ਜਸਪਤ ਰਾਏ ਤੇ ਲਖਪਤ ਰਾਏ ਵੱਡੇ ਅਹੁਦੇ ਮਿਲੇ। ਵੱਡੇ ਅਹੁਦੇ ਮਿਲਣ ਤੋਂ ਬਾਅਦ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਤਹੱਈਆ ਕਰ ਲਿਆ। ਉਹ ਕਹਿੰਦਾ, ਸਿੱਖ ਛੱਡਣੇ ਨਹੀਂ, ਜਿੱਥੇ ਮਰਜ਼ੀ ਚਲੇ ਜਾਣ, ਇਹਨਾਂ ਦਾ ਖੁਰਾ ਖੋਜ ਮਿਟਾ ਕੇ ਰੱਖ ਦੋ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਜ਼ਕਰੀਆ ਖਾਨ ਨੇ ਬੜਾ ਜ਼ੋਰ ਲਾਇਆ, ਜ਼ੁਲਮ ਦੀ ਇੰਤਹਾ ਕਰ ਦਿੱਤੀ। ਇੱਕ ਵਾਰ ਕੁਝ ਗੁਰਸਿੱਖ ਇਕੱਠੇ ਹੋਏ, ਜਿਨ੍ਹਾਂ ਵਿੱਚ ਸਰਦਾਰ ਚੜ੍ਹਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀ ਇਹ ਸਰਦਾਰ ਚੜ੍ਹਤ ਸਿੰਘ, ਇਤਿਹਾਸ ਦੇ ਨੁਕਤੇ ਹੈ। ਸਰਦਾਰ ਚੜ੍ਹਤ ਸਿੰਘ, ਅਗੜ ਸਿੰਘ, ਕਪੂਰ ਸਿੰਘ ਔਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ, ਇਹ ਮਹਾਨ ਯੋਧੇ, ਜੱਸਾ ਸਿੰਘ ਆਹਲੂਵਾਲੀਆ, ਇਹ ਯੋਧੇ ਇਕੱਠੇ ਹੋਏ। ਇਹਨਾਂ ਨੇ ਆਖਿਆ, ਓਏ ਕੋਈ ਕੌਮ ਦੇ ਭਲੇ ਵਾਸਤੇ ਮੀਟਿੰਗ ਕਰੀਏ ਜਿਹਦੇ ਵਿੱਚ ਕੌਮ ਦਾ ਭਲਾ ਸੋਚੀਏ, ਜ਼ੁਲਮ ਦੀ ਇੰਤਹਾ ਹੋਈ ਪਈ ਏ। ਇਹਨਾਂ ਨੇ ਆਖਿਆ ਮੀਟਿੰਗ ਕਰੀਏ ਕਿੱਥੇ? ਵਿਸਾਖੀ ਦਾ ਦਿਨ ਚੁਣਿਆ। ਮੀਟਿੰਗ ਕਿੱਥੇ ਰੱਖਣੀ ਹੈ? ਇਹਨਾਂ ਨੇ ਆਖਿਆ ਮੀਟਿੰਗ ਰੱਖਾਂਗੇ ਅਹਿਮਦਾਬਾਦ ਦੇ ਕੋਲ ਗੁਰਦੁਆਰਾ ਰੋੜੀ ਸਾਹਿਬ, ਇਤਿਹਾਸ ਦਾ ਇਤਿਹਾਸਕ ਸਥਾਨ ਨੇ ਗੁਰੂ ਨਾਨਕ ਪਾਤਸ਼ਾਹ ਦੇ। ਗੁਰਦੁਆਰਾ ਰੋੜੀ ਸਾਹਿਬ ਵਿਖੇ ਮੀਟਿੰਗ ਰੱਖਾਂਗੇ। ਇਹਨਾਂ ਨੇ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਇਹਨਾਂ ਨੇ ਗੁਰਸਿੱਖਾਂ ਨੂੰ ਸੱਦਿਆ। ਦੂਰੋਂ ਨੇੜੋਂ ਚੱਲ ਕੇ ਯੋਧੇ ਉਸ ਮੀਟਿੰਗ ਵਿੱਚ ਆਏ। ਔਰ ਇਹ ਤਾਂ ਹੋਈ ਸੀ ਆਮ ਇਕੱਠੇ ਕਿ ਵਿਸਾਖੀ ਦੇ ਦਿਨ ਤੇ ਨਾਲੇ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜੀਏ ਤੇ ਨਾਲੇ ਕੌਮ ਦੀਆਂ ਕੁਝ ਗੱਲਾਂ ਕਰ ਲਵਾਂਗੇ। ਇਤਿਹਾਸ ਕਹਿੰਦਾ ਇੱਧਰ ਜਸਪਤ ਰਾਏ ਨੂੰ ਪਤਾ ਲੱਗਦਾ ਹੈ, ਇਹ ਉਸ ਵਕਤ ਮੁਲਤਾਨ ਵਿੱਚ ਹੈ, ਇਹਨੂੰ ਪਤਾ ਲੱਗਦਾ ਹੈ, ਇੱਕ ਚਿੱਠੀ ਲਿਖ ਕੇ ਭੇਜਦਾ ਹੈ ਸਿੰਘਾਂ ਨੂੰ। ਚਿੱਠੀ ਵਿੱਚ ਲਿਖਦਾ ਕਿ ਤੁਸੀਂ ਇੱਥੇ ਇਕੱਠੇ ਹੋਏ ਹੋ, ਇਕੱਠ ਨਾ ਕਰੋ ਔਰ ਇੱਥੋਂ ਚਲੇ ਜਾਓ। ਜਦੋਂ ਚਿੱਠੀ ਪਹੁੰਚਦੀ ਹੈ, ਗੁਰਸਿੱਖਾਂ ਨੇ ਮੁੜ ਕੇ ਚਿੱਠੀ ਦਾ ਜਵਾਬ ਦਿੱਤਾ। ਉਹਨਾਂ ਨੇ ਆਖਿਆ, ਓਏ ਜਸਪਤ ਰਾਏ, ਅਸੀਂ ਕੇਵਲ ਇਕੱਠੇ ਹੋਏ ਆ ਗੁਰੂ ਦੀ ਚਰਨ ਸ਼ਰਨ ਵਿੱਚ ਵਿਸਾਖੀ ਮਨਾਉਣ ਵਾਸਤੇ, ਹੋਰ ਸਾਡਾ ਕੋਈ ਮਕਸਦ ਨਹੀਂ, ਅਸੀਂ ਕੋਈ ਤੇਰੇ ਤੇ ਹਮਲਾਵਰ ਹੋਣ ਵਾਸਤੇ ਨਹੀਂ ਆਏ, ਗੁਰੂ ਦੇ ਚਰਨਾਂ ਵਿੱਚ ਇਕੱਠੇ ਹੋਏ ਆ, ਕੌਮ ਦੇ ਭਲੇ ਦੀਆਂ ਕੁਝ ਗੱਲਾਂ ਕਰਨੀਆਂ ਨੇ, ਇਸ ਵਕਤ ਇੱਥੇ ਇਕੱਤਰਤ ਹੋਏ ਆ। ਜਸਪਤ ਰਾਏ ਨੇ ਇੱਕ ਨਾ ਸੁਣੀ। ਜਸਪਤ ਰਾਏ ਹੰਕਾਰ ਵਿੱਚ ਮੱਤਾ ਹੋਇਆ, ਕੁਝ ਲਏ ਸਿਪਾਹੀ ਨਾਲ, ਇਹ ਤੁਰ ਪਿਆ ਉੱਥੋਂ ਸਿੰਘਾਂ ਤੇ ਹਮਲਾ ਕਰਨ ਵਾਸਤੇ। ਔਰ ਗੁਰਸਿੱਖ ਯੋਧੇ ਸ਼ਾਨ ਸ਼ਾਂਤ ਚਿੱਤ ਬੈਠੇ ਸਨ, ਵਿਸਾਖੀ ਦਾ ਦਿਨ ਸੀ। ਇਤਿਹਾਸ ਕਹਿੰਦਾ ਜਸਪਤ ਰਾਏ ਹੰਕਾਰ ਵਿੱਚ ਚੜ੍ਹ ਕੇ ਆ ਗਿਆ ਔਰ ਗੁਰਸਿੱਖਾਂ ਨੂੰ ਸੂਹੀਏ ਖਬਰ ਨੇ, ਸਿੱਖ ਨੇ ਖਬਰ ਦਿੱਤੀ ਕਿ ਜਸਪਤ ਰਾਏ ਹੰਕਾਰ ਵਿੱਚ ਮੱਤਾ ਹੋਇਆ, ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਰੋੜੀ ਸਾਹਿਬ ਗੁਰਦੁਆਰਾ ਦੇ ਪਾਵਨ ਪਵਿੱਤਰ ਸਥਾਨ ਤੇ ਸਾਨੂੰ ਖਦੇੜਨ ਵਾਸਤੇ ਆ ਰਿਹਾ ਹੈ। ਜਦੋਂ ਸਿੱਖ ਯੋਧਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਆਖਿਆ ਜਸਪਤ ਰਾਏ ਨੂੰ ਚਿੱਠੀ ਘੱਲੀ ਸੀ, ਨਹੀਂ ਮੰਨਿਆ, ਜੇ ਹੁਣ ਹੰਕਾਰ ਵਿੱਚ ਮੱਤਾ ਹੋ ਕੇ ਆਇਆ ਫਿਰ ਉਸ ਨੂੰ ਇਸ ਦਾ ਜਵਾਬ ਵੀ ਦਵਾਂਗੇ। ਗੁਰਸਿੱਖ ਯੋਧਿਆਂ ਨੇ ਜਦੋਂ ਪਤਾ ਲੱਗਦਾ ਚਿਹਰਿਆਂ ਤੇ ਲਾਲੀਆਂ ਕਿਵੇਂ ਚੜ੍ਹਦੀਆਂ ਨੇ, ਹਥਿਆਰਾਂ ਨੂੰ ਕਿਵੇਂ ਹੱਥ ਪਾਉਂਦੇ ਨੇ, ਤਲਵਾਰਾਂ ਦੇ ਤੇਗਾਂ ਦੇ ਮੁੱਠੇ ਤੇ ਹੱਥ ਕਿਵੇਂ ਜਾਂਦੇ ਨੇ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ।
ਹੋ ਰਣ ਮੱਚਿਆ ਤਪੇ ਜਾ ਗੱਭਰੂ, ਰਣ ਮੱਚਿਆ ਤਪੇ ਜਾ ਗੱਭਰੂ, ਉੱਤੇ ਚਿਹਰਿਆਂ ਦੇ ਲਾਲੀਆਂ ਆਈਆਂ, ਉੱਤੇ ਚਿਹਰਿਆਂ ਦੇ ਲਾਲੀਆਂ ਆਈਆਂ। ਹੋ ਜਦੋਂ ਅੱਖੀਆਂ ਨੇ ਖੂਨ ਉਗਲ ਛਿਆ, ਹੋ ਜਦੋਂ ਅੱਖੀਆਂ ਨੇ ਖੂਨ ਉਗਲ ਛਿਆ, ਅਤੇ ਮੱਥੇ ਤਿਊੜੀਆਂ ਪਾਈਆਂ, ਅਤੇ ਮੱਥੇ ਤਿਊੜੀਆਂ ਪਾਈਆਂ। ਹੋ ਡੋਲੇ ਫੜ ਕੇ ਤੇ ਜਾਗੀਆਂ ਭਗੌਤੀਆਂ, ਹੋ ਡੋਲੇ ਫੜ ਕੇ ਤੇ ਜਾਗੀਆਂ ਭਗੌਤੀਆਂ, ਜਿਵੇਂ ਨਾਗ ਲੈ ਅੰਗੜਾਈਆਂ, ਹੋ ਜਿਵੇਂ ਨਾਗ ਲੈ ਅੰਗੜਾਈਆਂ।
ਹੋ ਤੀਰ ਤੰਦੀਆਂ ਤੇ ਝੜ ਝੜ ਨੱਚਦੇ, ਹੋ ਤੀਰ ਤੰਦੀਆਂ ਤੇ ਝੜ ਝੜ ਨੱਚਦੇ, ਚੌਣ ਜਿੱਤ ਕੇ ਉਡਾਰੀਆਂ ਲਾਈਆਂ, ਚੌਣ ਜਿੱਤ ਕੇ ਉਡਾਰੀਆਂ ਲਾਈਆਂ। ਹੋ ਲੋਥਾਂ ਹੋ ਕੇ ਨਤਾਣੀਆਂ ਡਿੱਗੀਆਂ, ਉਹ ਲੋਥਾਂ ਹੋ ਕੇ ਨਤਾਣੀਆਂ ਡਿੱਗੀਆਂ, ਰੂਹਾਂ ਲਾ ਕੇ ਨਾ ਤੋੜ ਨਿਭਾਈਆਂ, ਰੂਹਾਂ ਲਾ ਕੇ ਨਾ ਤੋੜ ਨਿਭਾਈਆਂ। ਪਰ ਖੂਨ ਦੇ ਖੱਪਰ ਕੱਲ ਜੋਗਣਾ, ਪਰ ਖੂਨ ਦੇ ਖੱਪਰ ਕੱਲ ਜੋਗਣਾ, ਤੇਗਾ ਅਜੇ ਵੀ ਦਿਸਣ ਤੇਰੇ ਹਾਈਆਂ, ਤੇਗਾ ਅਜੇ ਵੀ ਦਿਸਣ ਤੇਰੇ ਹਾਈਆਂ।
ਹੋ ਲਾਵਾਂ ਕਾਲ ਭਗਵਾਨ ਭਲੇ ਸੀਤਲਾ, ਲਾਵਾਂ ਕਾਲ ਭਗਵਾਨ ਭਲੇ ਸੀਤਲਾ, ਹੋ ਜਿੰਦਾ ਮੌਤ ਨਾਲ ਜਾਣ ਪਰਨਾਈਆਂ। ਹੋ
ਹੰਕਾਰ ਵਿੱਚ ਮੱਤਾ ਹੋਇਆ ਫੌਜ ਲੈ ਕੇ ਚੜ੍ਹ ਪਿਆ ਔਰ ਰੋੜੀ ਸਾਹਿਬ ਦੇ ਨੇੜੇ ਜਿਸ ਪਾਵਨ ਸਥਾਨ ਤੇ ਗੁਰਸਿੱਖ ਸਿੱਖ ਯੋਧੇ ਇਕੱਤਰਿਤ ਹੋਏ ਸਨ, ਉਸ ਪਾਸੇ ਨੂੰ ਤੂਫਾਨ ਵਾਂਗ ਵੱਧਦਾ ਆ ਰਿਹਾ ਔਰ ਸਿੱਖ ਯੋਧਿਆਂ ਨੂੰ ਖਬਰ ਮਿਲਦੀ ਏ। ਖਬਰ ਮਿਲਣ ਤੋਂ ਬਾਅਦ ਸਿੱਖ ਯੋਧਿਆਂ ਦੇ ਚਿਹਰਿਆਂ ਤੇ ਲਾਲੀਆਂ ਚੜ੍ਹ ਜਾਂਦੀਆਂ ਨੇ। ਉਹਨਾਂ ਨੇ ਆਖਿਆ, ਓਏ ਜੇ ਜਸਪਤ ਰਾਏ ਨੇ ਤਹੱਈਆ ਕਰ ਲਿਆ ਇੱਥੋਂ ਸਾਨੂੰ ਉਠਾਉਣ ਦਾ, ਫਿਰ ਜਸਪਤ ਰਾਏ ਵੀ ਖਾਲੀ ਨਹੀਂ ਜਾਏਗਾ। ਔਰ ਇਤਿਹਾਸ ਕਹਿੰਦਾ ਜਦੋਂ ਜਸਪਤ ਰਾਏ ਪਹੁੰਚਦਾ, ਸਿੱਖ ਯੋਧਿਆਂ ਨੇ ਆਖਿਆ ਕਿ ਜਸਪਤ ਰਾਏ, ਕੇਵਲ ਅਸੀਂ ਗੁਰੂ ਦੇ ਪਾਵਨ ਚਰਨਾਂ ਵਿੱਚ ਇਕੱਤਰਿਤ ਹੋਏ ਹਾਂ, ਕੋਈ ਦੂਰੋਂ ਆਇਆ, ਕੋਈ ਨੇੜੋਂ ਚੱਲ ਕੇ ਆਇਆ, ਇਸ ਕਰਕੇ ਅਗਲੇ ਦਿਨ ਸਭ ਗੁਰਸਿੱਖਾਂ ਨੇ ਇੱਥੋਂ ਚਲੇ ਜਾਣਾ, ਇਸ ਕਰਕੇ ਤੂੰ ਵਾਪਸ ਪਰਤਦਾ, ਸਾਡਾ ਹੋਰ ਕੋਈ ਨਿਸ਼ਾਨਾ ਨਹੀਂ, ਨਾ ਅਸੀਂ ਤੇਰੇ ਤੇ ਹਮਲਾਵਰ ਹੋਣਾ। ਖਾਲਸੇ ਨੇ ਜੋ ਕਹਿ ਦਿੱਤਾ ਉਹ ਕਹਿ ਦਿੱਤਾ। ਪਰ ਜਸਪਤ ਰਾਏ ਹੰਕਾਰ ਵਿੱਚ ਮੱਤਾ ਹੋਇਆ ਸੀ। ਜਸਪਤ ਰਾਏ ਨੇ ਇੱਕ ਨਾ ਸੁਣੀ। ਇਤਿਹਾਸ ਕਹਿੰਦਾ ਕਿ ਜਸਪਤ ਰਾਏ ਨੇ ਤੰਦੀ ਤੇ ਤੀਰ ਚਾੜ੍ਹ ਕੇ ਪਹਿਲਾ ਤੀਰ ਖਾਲਸੇ ਵੱਲ ਨੂੰ ਛੱਡ ਦਿੱਤਾ। ਜਦੋਂ ਜਸਪਤ ਰਾਏ ਤੀਰ ਛੱਡਦਾ, ਸਿੱਖ ਯੋਧਿਆਂ ਨੇ ਤੇਗਾਂ ਕਰ ਲਈਆਂ ਉਸੇ ਵਕਤ ਬੇਮਿਆਨੀਆਂ। ਸਿੱਖ ਯੋਧਿਆਂ ਨੇ ਆਖਿਆ, ਜਸਪਤ ਰਾਏ, ਹੁਣ ਜੇ ਤੂੰ ਪਹਿਲ ਕੀਤੀ ਏ ਤੇ ਇੱਕੀਆਂ ਦੇ ਇਕਤਾਲੀ ਪਾ ਕੇ ਤੈਨੂੰ ਮੋੜਾਂਗੇ। ਸਿੱਖ ਯੋਧਿਆਂ ਨੇ ਕਰਕੇ ਤੇਗਾਂ ਬੇਮਿਆਨੀਆਂ ਜਸਪਤ ਰਾਏ ਦੇ ਉੱਤੇ ਇੱਕ ਕਹਿਰੀ ਹੱਲਾ ਪਲਾਵਾਈ ਆਉ ਕੀਤਾ ਬਈ।
ਹੋ ਹੋ ਜਸਪਤ ਹੱਲਾ ਬੋਲਿਆ ਫੇਰ ਗੁੱਸਾ ਖਾ ਕੇ, ਬਈ ਜਸਪਤ ਹੱਲਾ ਬੋਲਿਆ ਫੇਰ ਗੁੱਸਾ ਖਾ ਕੇ।
ਜਸਪਤ ਹੱਲਾ ਬੋਲਿਆ ਫੇਰ ਗੁੱਸਾ ਖਾ ਕੇ, ਓ ਜਸਪਤ ਹੱਲਾ ਬੋਲਿਆ ਫੇਰ ਗੁੱਸਾ ਖਾ ਕੇ।
ਹੋ ਜੈ ਦੇਵਾ ਜੈ ਮਹਾਵੀਰ ਦੇ ਨਾਰੇ ਲਾ ਕੇ, ਜੈ ਦੇਵਾ। ਹੋ ਜੈ ਦੇਵਾ ਜੈ ਮਹਾਵੀਰ ਦੇ ਨਾਰੇ ਲਾ ਕੇ, ਬਈ ਜੈ ਦੇਵਾ ਜੈ ਮਹਾਵੀਰ ਦੇ ਨਾਰੇ ਲਾ ਕੇ।
ਜੈ ਦੇਵਾ ਜੈ ਮਹਾਵੀਰ ਦੇ ਨਾਰੇ ਲਾ ਕੇ, ਓ ਜੈ ਦੇਵਾ ਜੈ ਮਹਾਵੀਰ ਦੇ ਨਾਰੇ ਲਾ ਕੇ।
ਬਈ ਨਿਗਾਹ ਬਾਹੂ ਸਿੰਘ ਦੀ ਉਹ ਪੈ ਗਿਆ ਜਾ ਕੇ, ਹਾਂ ਨਿਗਾਹ ਬਾਹੂ ਸਿੰਘ ਦੀ ਉਹ ਪੈ ਗਿਆ ਆ ਕੇ।
ਓ ਨਿਗਾਹ ਸਿੰਘ ਦੀ ਉਹ ਪੈ ਗਿਆ ਕੇ, ਨਿਗਾਹ ਸਿੰਘ ਦੀ। ਓ ਨਿਗਾਹ ਬਾਹੂ ਸਿੰਘ ਦੀ ਉਹ ਪੈ ਗਿਆ ਕੇ, ਓ ਨਿਗਾਹ ਬਾਹੂ ਸਿੰਘ ਦੀ ਉਹ ਪੈ ਗਿਆ ਕੇ।
ਪਾ ਕੇ ਬਈ ਹਾਥੀ ਉੱਤੇ ਚੜ ਗਿਆ ਪੂਛੋਂ ਹੱਥ ਪਾ ਕੇ।
ਹਾਥੀ ਉੱਤੇ ਚੜ ਗਿਆ ਪੂਛੋਂ ਹੱਥ ਪਾ ਕੇ, ਓ ਹਾਥੀ ਉੱਤੇ ਚੜ ਗਿਆ ਪੂਛੋਂ ਹੱਥ ਪਾ ਕੇ।
ਤੇ ਚਲਾਈ ਖਾਲਸੇ ਬਲ ਸਾਰਾ ਲਾ ਕੇ ਤੇਗ ਚਲਾਈ, ਹੋ ਤੇਗ ਚਲਾਈ ਖਾਲਸੇ ਬਾਲ ਸਾਰਾ ਲਾ ਕੇ, ਬਈ ਤੇਗ ਚਲਾਈ ਖਾਲਸੇ ਬਾਲ ਸਾਰਾ ਲਾ ਕੇ।
ਤੇਗ ਚਲਾਈ ਖਾਲਸੇ ਬਾਲ ਸਾਰਾ ਲਾ ਕੇ, ਹੋ ਤੇਗ ਚਲਾਈ ਖਾਲਸੇ ਬਾਲ ਸਾਰਾ ਲਾ ਕੇ।
ਜਸਪਤ ਦਾ ਸਿਰ ਲਾ ਲਿਆ ਆ ਕਾਲ ਗਜਾ ਕੇ, ਓ ਜਸਪਤ ਦਾ ਸਿਰ ਲਾ ਲਿਆ ਆ ਕਾਲ ਗਜਾ ਕੇ।
ਓ ਜਸਪਤ ਦਾ ਸਿਰ ਲਾ ਲਿਆ ਆ ਕਾਲ ਗਜਾ ਕੇ, ਓ ਜਸਪਤ ਦਾ ਸਿਰ ਲਾ ਲਿਆ
ਆ ਕਾਲ ਗਜਾ ਕੇ।
ਜਸਪਤ ਰਾਏ ਟਲਿਆ ਨਾ ਸਿੱਖਾਂ ਤੇ ਹਮਲਾਵਰ ਹੋਇਆ। ਸਿੱਖ ਯੋਧਿਆਂ ਨੇ ਤੇਗਾਂ ਕਰਕੇ ਬੇਮਿਆਨੀਆਂ ਜਸਪਤ ਰਾਏ ਦਾ ਮੁਕਾਬਲਾ ਕੀਤਾ। ਇੱਕ ਸਿੱਖ ਭਾਈ ਨਿਵਾਹੂ ਸਿੰਘ ਹਾਥੀ ਤੇ ਚੜਿਆ ਸੀ ਜਸਪਤ ਰਾਏ, ਇਹਨੇ ਪੂੰਛ ਨੂੰ ਪਾਇਆ ਹੱਥ, ਚੜ ਗਿਆ ਹਾਥੀ ਤੇ, ਜਸਪਤ ਰਾਏ ਦਾ ਸਿਰ ਲਾ ਲਿਆ। ਸਿਰ ਲਾ ਕੇ ਸਿੱਖ ਯੋਧਾ ਥੱਲੇ ਆ ਜਾਂਦਾ ਹੈ। ਜਸਪਤ ਰਾਏ ਦਾ ਧੜ ਉੱਪਰ ਲਟਕਦਾ ਫਿਰਦਾ ਹੈ ਔਰ ਇਹਦੀ ਫੌਜ ਭੱਜਦੀ ਹੈ ਪਿਛਾਂਹ ਨੂੰ, ਇਹਦਾ ਧੜ ਲੈ ਕੇ ਵਾਪਸ ਪਰਤ ਜਾਂਦੀ ਹੈ। ਇਤਿਹਾਸ ਕਹਿੰਦਾ ਜਸਪਤ ਰਾਏ ਦਾ ਪਰਿਵਾਰ ਜਦੋਂ ਧੜ ਦਾ ਸੰਸਕਾਰ ਕਰਨਾ ਹੈ, ਉਸ ਵਕਤ ਸੱਦਿਆ ਜਾਂਦਾ ਹੈ ਘਰ ਦੇ ਵਿੱਚ ਪ੍ਰੋਹਤ ਨੂੰ। ਉਹ ਆਉਂਦਾ ਹੈ ਤੇ ਆ ਕੇ ਕਹਿੰਦਾ ਹੈ, ਉਦੋਂ ਤੱਕ ਸੰਸਕਾਰ ਨਹੀਂ ਹੋਣਾ, ਉਦੋਂ ਤੱਕ ਰਸਮਾਂ ਸੰਪੂਰਨ ਨਹੀਂ ਹੋਣੀਆਂ ਜਦੋਂ ਤੱਕ ਸਿਰ ਨਹੀਂ ਮਿਲ ਜਾਂਦਾ। ਇਸ ਕਰਕੇ ਇਹਦਾ ਸਿਰ ਵੀ ਚਾਹੀਦਾ। ਫਿਰ ਸਿਰ ਲੈਣ ਵਾਸਤੇ ਕਹਿੰਦੇ ਨੇ ਸਿੱਖ ਯੋਧਿਆਂ ਦੇ ਕੋਲ ਤਰਲੇ ਕੱਢਦੇ ਨੇ। ਸਿੱਖ ਯੋਧਿਆਂ ਨੇ ਆਖਿਆ, ਓਏ ਸਿਰ ਲੈ ਜਾਓ, ਅਸੀਂ ਕੀ ਕਰਨਾ ਹੈ, ਆਹ ਪਿਆ ਸਿਰ ਤੇ ਇਸ ਨੂੰ ਲਿਜਾ ਸਕਦੇ ਹੋ। ਸਿਰ ਚੁੱਕ ਕੇ ਲੈ ਜਾਂਦੇ ਨੇ। ਜਸਪਤ ਰਾਏ ਦਾ ਫਿਰ ਸੰਸਕਾਰ ਹੁੰਦਾ ਹੈ ਜਗ੍ਹਾ ਤੇ ਚਿੱਕ ਘੱਲੂਘਾਰਾ ਸੰਨ ਸਤਾਰਾਂ ਸੌ ਛਿਆਲੀ ਵਿੱਚ। ਔਰ ਇਹ ਘੱਲੂਘਾਰਾ ਫਿਰ ਕਿਵੇਂ ਵਾਪਰਿਆ, ਸ਼ਾਮਾਂ ਦੇ ਦੀਵਾਨ ਵਿੱਚ ਜ਼ਿਕਰ ਕਰਾਂਗਾ। ਸਮਾਂ ਸਮਾਪਤ ਹੈ, ਭੁੱਲ ਚੁੱਕ ਦੀ ਖਿਮਾ ਸਮੁੱਚੀਆਂ।